ਸਤਿ ਸ੍ਰੀ ਅਕਾਲ ਬੱਚੋ, ਮੇਰੇ ਚੈਨਲ Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਬੱਚੋ। ਬੱਚੋ, ਆਪਾਂ ਪੜ੍ਹ ਰਹੇ ਹਾਂ ਨਵੀਂ ਉਡਾਨ ਪੁਸਤਕ 3rd class ਦੀ, ਤੇ ਉਸੇ ਦਾ ਆਪਾਂ ਨਵੀਂ ਉਡਾਨ ਪੁਸਤਕ ਦਾ ਪਾਠ ਚੌਥਾ ਸਿਆਣੇ ਕਬੂਤਰ ਕਰਨ ਜਾ ਰਹੇ ਹਾਂ। ਅੱਜ ਇਹਦੇ ਆਪਾਂ ਕੁਐਸਚਨ ਆਨਸਰ ਕਰਾਂਗੇ, ਠੀਕ ਹੈ? ਤੇ ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਕੁਐਸਚਨ ਹੈ, ਸਹੀ ਵਿਕਲਪ ਦੀ ਚੋਣ ਕਰੋ। ਪਹਿਲਾ ਕੀ ਹੈ? ਕਬੂਤਰ ਡੈਸ਼ ਵਿੱਚ ਉੱਡ ਰਹੇ ਸਨ। ਕਬੂਤਰ ਕਿੱਥੇ ਉੱਡ ਰਹੇ ਸਨ? ਹਵਾ ਵਿੱਚ, ਪਾਣੀ ਵਿੱਚ, ਅਸਮਾਨ ਵਿੱਚ ਕਿ ਜ਼ਮੀਨ ਵਿੱਚ? ਕੀ ਆ ਜਾਊਗਾ? ਕਬੂਤਰ ਕਿੱਥੇ ਉੱਡ ਰਹੇ ਸਨ? ਅਸਮਾਨ ਵਿੱਚ। ਇੱਥੇ ਆ ਜਾਊਗਾ। ਕਿੱਥੇ ਉੱਡ ਰਹੇ ਸਨ? ਅਸਮਾਨ ਵਿੱਚ। ਠੀਕ ਹੈ। ਅਗਲਾ ਕੁਐਸਚਨ ਹੈ, ਉਹਨਾਂ ਨੇ ਡੈਸ਼ ਉੱਪਰ ਦਾਣੇ ਖਿਲਰੇ ਦੇਖੇ। ਕਿੱਥੇ? ਹਵਾ ਉੱਪਰ, ਅਸਮਾਨ ਉੱਪਰ, ਜ਼ਮੀਨ ਉੱਪਰ ਕਿ ਪਾਣੀ ਉੱਪਰ? ਕਿੱਥੇ ਦੇਖੇ ਸੀ ਉਹਨਾਂ ਨੇ? ਉਹਨਾਂ ਨੇ ਜ਼ਮੀਨ ਉੱਪਰ ਦਾਣੇ ਖਿਲਰੇ ਦੇਖੇ। ਜ਼ਮੀਨ ਉੱਪਰ ਦਾਣੇ ਖਿਲਰੇ ਦੇਖੇ। ਅਗਲਾ ਹੈ ਬੱਚੋ, ਇਹ ਡੈਸ਼ ਨਹੀਂ ਤੁਹਾਡੀ ਮੌਤ ਹੈ। ਕੀ ਹੈ ਇਹ? ਦਾਣੇ ਨਹੀਂ, ਪੰਛੀ ਨਹੀਂ, ਜਾਲ ਨਹੀਂ, ਸ਼ਿਕਾਰੀ ਨਹੀਂ। ਕੀ ਆ ਜਾਊਗਾ? ਕਿਹਨੇ ਕਿਹਾ ਸੀ ਇਹ ਦਾਣੇ ਨਹੀਂ ਤੁਹਾਡੀ ਮੌਤ ਹੈ? ਇੱਕ ਸਿਆਣੇ ਕਬੂਤਰ ਨੇ ਕਿਹਾ ਸੀ, ਹੈਨਾ? ਇਹ ਦਾਣੇ ਨਹੀਂ ਤੁਹਾਡੀ ਮੌਤ ਹੈ। ਅਗਲਾ ਹੈ, ਕਬੂਤਰ ਦਾਣੇ ਡੈਸ਼ ਲਈ ਹੇਠਾਂ ਉਤਰ ਆਏ। ਕਬੂਤਰ ਦਾਣੇ ਚੁੱਕਣ ਲਈ, ਖਾਣ ਲਈ, ਚੁਗਣ ਲਈ ਕਿ ਖਿਲਾਰਨ ਲਈ? ਕੀ ਆ ਜਾਊਗਾ? ਕਬੂਤਰ ਦਾਣੇ ਚੁਗਣ ਲਈ ਹੇਠਾਂ ਉਤਰ ਆਏ। ਹੇਠਾਂ ਉਤਰ ਆਏ। ਅਗਲਾ ਕੁਐਸਚਨ ਹੈ ਬੱਚੋ, ਸਹੀ ਵਿਕਲਪ ਦੀ ਚੋਣ ਕਰੋ ਦਾ ਇੱਕ ਕੁਐਸਚਨ ਰਹਿ ਗਿਆ ਸੀ। ਕਬੂਤਰ ਡੈਸ਼ ਵਿੱਚ ਫਸ ਗਏ। ਕਬੂਤਰ ਪਾਣੀ ਵਿੱਚ ਫਸ ਗਏ, ਮਿੱਟੀ ਵਿੱਚ ਫਸ ਗਏ, ਜਾਲ ਵਿੱਚ ਫਸ ਗਏ ਕਿ ਗੱਲਾਂ ਵਿੱਚ ਫਸ ਗਏ? ਕੀ ਆ ਜਾਊਗਾ? ਕਿਹਦੇ ਵਿੱਚ ਫਸੇ ਸੀ? ਜਾਲ ਵਿੱਚ। ਕਬੂਤਰ ਜਾਲ ਵਿੱਚ ਫਸ ਗਏ। ਅਗਲਾ ਕੁਐਸਚਨ ਦੇਖ ਲੈਂਦੇ ਹਾਂ ਦੂਸਰਾ। ਹੇਠ ਲਿਖੇ ਵਾਕਾਂ ਚੋਂ ਸਹੀ ਵਾਕ ਪਛਾਣੋ। ਸਹੀ ਵਾਕ ਪਛਾਣਨੇ ਆ ਤੁਸੀਂ, ਕਿਹੜੇ ਸਹੀ ਹੈ, ਕਿਹੜੇ ਗਲਤ ਹੈ। ਜਿਹੜਾ ਸਹੀ ਹੈ ਉਹਦੇ ਅੱਗੇ ਸਹੀ ਦਾ ਨਿਸ਼ਾਨ, ਜਿਹੜਾ ਗਲਤ ਹੈ ਉਹਦੇ ਅੱਗੇ ਕ੍ਰੋਸ ਦਾ ਨਿਸ਼ਾਨ ਲਗਾ ਦੇਣਾ ਤੁਸੀਂ, ਠੀਕ ਹੈ? ਕਬੂਤਰ ਜਾਲ ਵਿੱਚ ਫਸ ਕੇ ਮਰ ਗਏ। ਜਾਲ ਵਿੱਚ ਫਸ ਕੇ ਮਰ ਗਏ ਸੀ? ਪੜ੍ਹਿਆ ਨਾ ਲੈਸਨ ਤੁਸੀਂ? ਜਾਲ ਵਿੱਚ ਫਸ ਕੇ ਉੱਡ ਗਏ ਸੀ ਤੇ ਉਹਨਾਂ ਨੂੰ ਕਿਸਨੇ ਬਚਾਇਆ ਸੀ? ਇੱਕ ਚੂਹੇ ਨੇ ਆਪਣੇ ਤਿੱਖੇ ਦੰਦਾਂ ਨਾਲ ਉਹਨਾਂ ਦਾ ਜਾਲ ਕੁਤਰ ਦਿੱਤਾ ਸੀ, ਠੀਕ ਹੈ? ਕਬੂਤਰ ਜਾਲ ਵਿੱਚ ਫਸ ਕੇ ਮਰ ਗਏ, ਇਹ ਗਲਤ ਆ ਜਾਊਗਾ, ਇੱਥੇ ਗਲਤ ਦਾ ਨਿਸ਼ਾਨ। ਅਗਲਾ ਹੈ, ਕਬੂਤਰ ਦਾਣੇ ਚੁਗਣ ਲਈ ਜ਼ਮੀਨ ਤੇ ਉਤਰੇ। ਕਬੂਤਰ ਦਾਣੇ ਚੁਗਣ ਲਈ ਜ਼ਮੀਨ ਤੇ ਉਤਰੇ, ਠੀਕ ਹੈ।
ਕਬੂਤਰਾਂ ਨੇ ਸਿਆਣੇ ਕਬੂਤਰ ਦੀ ਗੱਲ ਨਾ ਮੰਨੀ, ਨਹੀਂ ਮੰਨੀ ਸੀ ਨਾ, ਇਸ ਲਈ ਇਹ ਵੀ ਠੀਕ ਆ ਜਾਊਗਾ। ਕਬੂਤਰ ਜਾਲ ਸਣੇ ਉੱਡ ਗਏ, ਜਾਲ ਸਮੇਤ ਹੀ ਉੱਡ ਗਏ ਸੀ ਨਾ, ਇਹ ਵੀ ਠੀਕ ਆ ਜਾਊਗਾ। ਜਾਲ ਨੂੰ ਬਿੱਲੀਆਂ ਨੇ ਕੁਤਰ ਦਿੱਤਾ। ਬਿੱਲੀਆਂ ਨੇ ਕੁਤਰਿਆ ਸੀ, ਚੂਹਿਆਂ ਨੇ ਕੁਤਰਿਆ ਸੀ ਨਾ, ਜਾਲ ਨੂੰ ਚੂਹਿਆਂ ਨੇ ਕੁਤਰ ਦਿੱਤਾ, ਇਹ ਇਸ ਲਈ ਇਹ ਗਲਤ ਆ ਜਾਊਗਾ। ਦੋ ਗਲਤ ਹੈ, ਤਿੰਨ ਠੀਕ ਹੈ ਇਹਦੇ ਵਿੱਚ, ਠੀਕ ਹੈ। ਤੇ ਜਲਦੀ ਨਾਲ ਨੋਟ ਕਰ ਲਓ ਇਹ ਵੀ। ਅਗਲਾ ਕੁਐਸਚਨ ਦੇਖ ਲੈਂਦੇ ਹਾਂ ਬੱਚੋ। ਅਗਲਾ ਕੁਐਸਚਨ ਹੈ, ਹੇਠ ਲਿਖੇ ਸ਼ਬਦਾਂ ਨੂੰ ਆਪਣੇ ਵਾਕਾਂ ਵਿੱਚ ਵਰਤੋ। ਵਾਕ ਬਣਾਉਣੇ ਆ ਤੁਸੀਂ। ਤੁਸੀਂ ਜ਼ਰੂਰੀ ਨਹੀਂ ਇਹੀ ਬਣਾਉਣੇ ਜਿਹੜੇ ਮੈਂ ਲਿਖੇ ਆ, ਤੁਸੀਂ ਆਪਣੇ ਵੱਲੋਂ ਵੀ ਕੋਈ ਵਧੀਆ ਵਾਕ ਵੀ ਬਣਾ ਸਕਦੇ ਹੋ, ਠੀਕ ਹੈ। ਈਜ਼ੀ ਤੋਂ ਈਜ਼ੀ ਔਰ ਵਧੀਆ ਵਾਕ ਬਣਾ ਸਕਦੇ ਹੋ। ਜਿਸ ਤਰ੍ਹਾਂ ਸਿਆਣਾ ਕਬੂਤਰ ਇੱਕ ਸਿਆਣਾ ਪੰਛੀ ਹੈ, ਤੁਸੀਂ ਆਪਣੇ ਵੱਲੋਂ ਤੁਸੀਂ ਕੋਈ ਵੀ ਲਿਖ ਸਕਦੇ ਹੋ। ਜਾਲ, ਸ਼ੇਰ ਜਾਲ ਵਿੱਚ ਫਸ ਗਿਆ ਜਾਂ ਕਬੂਤਰ ਜਾਲ ਵਿੱਚ ਫਸ ਗਏ। ਅਗਲਾ ਹੈ ਸ਼ਿਕਾਰੀ। ਸ਼ਿਕਾਰੀ ਨੇ ਕਬੂਤਰਾਂ ਨੂੰ ਫੜਨ ਲਈ ਜਾਲ ਵਿਛਾਇਆ। ਇਹ ਤੁਸੀਂ ਜਾਲ ਦਾ ਵੀ ਲਿਖ ਸਕਦੇ ਹੋ, ਸ਼ਿਕਾਰੀ ਨੇ ਕਬੂਤਰਾਂ ਨੂੰ ਫੜਨ ਲਈ ਜਾਲ ਵਿਛਾਇਆ, ਠੀਕ ਹੈ, ਦੋਨੋਂ ਹੀ ਲਿਖ ਸਕਦੇ ਹੋ। ਅੱਗੇ ਹੈ ਮੂਰਖ। ਮੂਰਖ ਕਬੂਤਰਾਂ ਨੇ ਸਿਆਣੇ ਕਬੂਤਰ ਦੀ ਗੱਲ ਨਾ ਮੰਨੀ। ਅਗਲਾ ਹੈ ਮਜ਼ਬੂਤ। ਚੂਹੇ ਨੇ ਆਪਣੇ ਮਜ਼ਬੂਤ ਦੰਦਾਂ ਨਾਲ ਜਾਲ ਨੂੰ ਕੁਤਰ ਦਿੱਤਾ। ਚੂਹੇ ਨੇ ਆਪਣੇ ਮਜ਼ਬੂਤ ਦੰਦਾਂ ਨਾਲ ਜਾਲ ਨੂੰ ਕੁਤਰ ਦਿੱਤਾ, ਠੀਕ ਹੈ। ਤੇ ਉਹਨਾਂ ਨੂੰ, ਕਬੂਤਰਾਂ ਨੂੰ ਕੀ ਕਰ ਦਿੱਤਾ ਸੀ? ਆਜ਼ਾਦ ਕਰ ਦਿੱਤਾ ਸੀ, ਠੀਕ ਹੈ। ਅਗਲਾ ਕੁਐਸਚਨ ਹੈ ਬੱਚੋ ਚੌਥਾ, ਵਚਨ ਬਦਲੋ। ਇੱਕ ਵਚਨ, ਬਹੁ ਵਚਨ। ਤੁਸੀਂ ਇੱਕ ਹੋਊਗਾ ਤਾਂ ਉਹਦਾ ਤੁਸੀਂ ਜ਼ਿਆਦਾ ਬਣਾਉਣੇ ਆ, ਇੱਕ ਤੋਂ ਜ਼ਿਆਦਾ ਬਣਾਉਣੇ ਆ, ਠੀਕ ਹੈ। ਪਹਿਲਾ ਹੈ ਸਿਆਣਾ ਕਬੂਤਰ। ਇੱਕ ਹੈ ਕਬੂਤਰ, ਹੈ ਨਾ। ਸਿਆਣੇ ਕਬੂਤਰ, ਸਿਆਣੇ ਕਬੂਤਰਾਂ ਨਹੀਂ ਲਿਖ ਸਕਦੇ ਨਾ, ਤੇ ਕਬੂਤਰ ਕਬੂਤਰ ਹੀ ਹੋਊਗਾ। ਕਬੂਤਰ ਅਗਰ ਇਕੱਲਾ ਇਹ ਨਾ ਲਿਖਿਆ ਹੁੰਦਾ, ਇਕੱਲਾ ਕਬੂਤਰ, ਕਬੂਤਰਾਂ ਨਹੀਂ ਹੁੰਦਾ। ਕਬੂਤਰ ਕਬੂਤਰ, ਕਿੰਨੇ ਸਾਰੇ ਵੀ ਕਬੂਤਰ ਹੀ ਹੁੰਦੇ ਆ, ਠੀਕ ਹੈ। ਸਿਰਫ ਆਪਾਂ ਵਾਕ ਜਦੋਂ ਬਣਾਉਣਾ ਉਦੋਂ ਲਿਖਣਾ ਹੈ ਕਿ ਸਿਆਣੇ ਕਬੂਤਰਾਂ ਨੇ ਉਸ ਦੀ ਗੱਲ ਨਹੀਂ ਮੰਨੀ, ਹੈ ਨਾ। ਸਿਆਣੇ ਕਬੂਤਰਾਂ, ਤਦ ਉਹਦੇ ਤੇ ਕੰਨਾ ਤੇ ਉੱਪਰ ਬਿੰਦੀ ਆਊਗੀ, ਕਬੂਤਰਾਂ ਆਣਾ। ਉੱਦਾਂ ਕੀ ਆ ਜਾਊਗਾ? ਇੱਕ ਵਚਨ ਬਹੁ ਵਚਨ ਦੇ ਵਿੱਚ ਕੀ ਆ ਜਾਊਗਾ? ਕਬੂਤਰ ਹੀ ਆ ਜਾਊਗਾ, ਠੀਕ ਹੈ। ਅਗਲਾ ਹੈ ਮਿੱਤਰ ਚੂਹਾ। ਹੁਣ ਮਿੱਤਰ ਦਾ ਮਿੱਤਰ ਹੀ ਰਹਿ ਜਾਊਗਾ, ਚੂਹਾ ਚੂਹੇ ਜ਼ਿਆਦਾ ਹੋ ਗਏ, ਠੀਕ ਹੈ, ਚੂਹਾ ਚੂਹੇ।
ਮਿੱਤਰ ਚੂਹੇ। ਚਲਾਕ ਲੂੰਬੜੀ, ਚਲਾਕ ਲੂੰਬੜੀ ਦਾ ਕੀ ਆਏਗਾ? ਲੂੰਬੜੀਆਂ, ਚਲਾਕ ਲੂੰਬੜੀਆਂ। ਭੁੱਖੀ ਬਿੱਲੀ, ਭੁੱਖੀਆਂ ਬਿੱਲੀਆਂ। ਕੀ ਆ ਜਾਊਗਾ? ਭੁੱਖੀਆਂ ਬਿੱਲੀਆਂ। ਤੁਹਾਨੂੰ ਦੱਸਿਆ ਨਾ, ਜਿੱਥੇ ਕੰਨਾ ਹੋਵੇ ਤਾਂ ਲਾਮ ਲੱਗ ਜਾਣੀ, ਚੂਹੇ, ਇੱਕ ਵਚਨ ਬਹੁ ਵਚਨ ਚ। ਜਦੋਂ ਬਿਹਾਰੀ ਦੀ ਮਾਤਰਾ ਹੋਈ ਤਾਂ ਬਿਹਾਰੀ ਤੇ ਐੜੇ ਨੂੰ ਕੰਨਾ ਉੱਪਰ ਬਿੰਦੀ, ਈਆਂ, ਲੂੰਬੜੀ ਲੂੰਬੜੀਆਂ। ਬਿੱਲੀ ਆ ਗਈ, ਇਹਦੇ ਤੇ ਵੀ ਬਿਹਾਰੀ ਹੈ, ਬਿੱਲੀਆਂ, ਠੀਕ ਹੈ। ਭੁੱਖੀ ਬਿੱਲੀ, ਭੁੱਖੀ ਬਿੱਲੀਆਂ। ਹੁਣ ਕਣਕ ਦਾ ਦਾਣਾ, ਦਾਣਾ ਆ ਗਿਆ ਨਾ, ਜਿੱਦਾਂ ਚੂਹਾ ਸੀ ਦਾਣਾ, ਦਾਣੇ ਦਾ ਕੀ ਆ ਜਾਊਗਾ? ਦਾਣੇ। ਕਣਕ ਦੇ, ਦਾ ਦੀ ਜਗ੍ਹਾ ਕੀ ਆ ਗਿਆ? ਦੇ ਦਾਣੇ, ਕਣਕ ਦੇ ਦਾਣੇ, ਠੀਕ ਹੈ। ਨੋਟ ਕਰ ਲਓ ਇਹ ਜਲਦੀ ਨਾਲ। ਤੇ ਚਲੋ ਬੱਚੋ, ਆਪਾਂ ਅਗਲਾ ਕੁਐਸਚਨ ਦੇਖ ਲੈਂਦੇ ਹਾਂ। ਪੰਜਵਾਂ ਕੁਐਸਚਨ ਹੈ, ਸ਼ਬਦਾਂ ਦੇ ਅਰਥ ਦੱਸੋ, ਠੀਕ ਹੈ। ਸ਼ਬਦਾਂ ਦੇ ਅਰਥ ਦੱਸਣੇ ਆ। ਜਾਲ, ਜਾਲ ਕੀ ਹੁੰਦਾ ਹੈ? ਰੱਸੀਆਂ ਨੂੰ ਬੁਣ ਕੇ ਬਣਾਇਆ ਗਿਆ ਫੰਦਾ। ਰੱਸੀਆਂ, ਜਿਸ ਤਰ੍ਹਾਂ ਕੋਈ ਨਾਇਲਨ ਦੀ ਰੱਸੀ ਹੋਵੇ, ਉਹਨਾਂ ਨੂੰ ਏਦਾਂ ਬੁਣ ਬੁਣ ਕੇ ਇੱਕ ਜਾਲ ਜਿਹਾ ਬਣਾ ਲੈਂਦੇ ਆ ਨਾ, ਉਸ ਨੂੰ ਕੀ ਕਹਿੰਦੇ ਆ? ਜਾਲ, ਠੀਕ ਹੈ। ਆਜ਼ਾਦ, ਜਿਸ ਤੇ ਕਿਸੇ ਕਿਸਮ ਦੀ ਪਾਬੰਦੀ ਨਾ ਹੋਵੇ, ਮਤਲਬ ਫ੍ਰੀ ਹੋ ਜਾਣਾ, ਇੱਕਦਮ ਫ੍ਰੀ, ਕੋਈ ਪਾਬੰਦੀ ਨਹੀਂ, ਉਹਨੂੰ ਕੀ ਕਹਿੰਦੇ ਆ? ਆਜ਼ਾਦ। ਮੈਂ ਤਾਂ ਆਜ਼ਾਦ ਹੋ ਗਿਆ ਅੱਜ, ਹੈ ਨਾ। ਅਗਲਾ ਕੁਐਸਚਨ ਹੈ ਵਿਰੋਧੀ ਸ਼ਬਦ। ਵਿਰੋਧੀ ਸ਼ਬਦ ਕਿਹੜੇ ਹੈ? ਵੱਡਾ, ਵਿਰੋਧੀ ਹੁੰਦੇ ਉਲਟੇ, ਠੀਕ ਹੈ। ਉਹਦਾ ਉਲਟਾ ਤੁਸੀਂ ਆਪੋਜ਼ਿਟ ਦੱਸਣਾ। ਵੱਡਾ, ਛੋਟਾ, ਉੱਚਾ, ਨੀਵਾਂ, ਉੱਪਰ, ਥੱਲੇ, ਲੰਮਾ, ਮਧਰਾ। ਲੰਮਾ ਮਤਲਬ ਜਿਹਦੀ ਹਾਈਟ ਹੈ, ਤੇ ਸ਼ਾਰਟ ਹਾਈਟ ਵਾਲੇ ਨੂੰ ਕੀ ਕਹਿੰਦੇ ਆ? ਮਧਰਾ। ਛੋਟਾ, ਲੰਮਾ ਮਤਲਬ ਛੋਟਾ, ਠੀਕ ਹੈ, ਕਮ ਹਾਈਟ ਵਾਲਾ, ਘੱਟ ਹਾਈਟ ਵਾਲਾ, ਹੈ ਨਾ। ਤੰਗ, ਖੁੱਲਾ। ਤੰਗ ਮੀਨ ਭੀੜਾ ਜਿਹਨੂੰ ਕਹਿੰਦੇ ਆ, ਬਹੁਤ ਟਾਈਟ, ਤੰਗ, ਖੁੱਲਾ, ਲੂਜ਼। ਮੂਰਖ, ਸਿਆਣਾ, ਅੱਗੇ ਪਿੱਛੇ, ਸੱਚਾ, ਝੂਠਾ, ਹੱਸਣਾ, ਰੋਣਾ, ਬਹੁਤਾ, ਥੋੜਾ। ਬਹੁਤਾ ਮੀਨ ਬਹੁਤ ਜ਼ਿਆਦਾ, ਥੋੜਾ ਘੱਟ, ਠੀਕ ਹੈ। ਤੇ ਇਸ ਦਾ ਹੀ ਇੱਕ ਅਗਲਾ ਕੁਐਸਚਨ ਹੈ, ਵਿਰੋਧੀ ਸ਼ਬਦ ਲਿਖੋ, ਸੇਮ ਹੀ ਹੋ ਜਾਣੀ ਹੈ। ਸਿਆਣਾ, ਸਿਆਣਾ ਮਤਲਬ ਉਲਟਾ ਹੋ ਗਿਆ ਮੂਰਖ, ਠੀਕ ਹੈ। ਉਹ ਮੈਂ ਨਹੀਂ ਲਿਖੂੰਗੀ, ਸੇਮ ਹੀ ਹੈ। ਉੱਪਰ, ਉੱਪਰ ਦਾ ਕੀ ਆ ਜਾਊਗਾ? ਥੱਲੇ। ਤੰਗ, ਖੁੱਲਾ, ਸੱਚਾ, ਝੂਠਾ, ਇਹ ਹੈ।
ਤੇ ਬੱਚੋ, ਸੇਮ ਹੈ, ਤੁਹਾਨੂੰ ਕੱਲੇ ਸ਼ਬਦ ਵੀ ਆ ਸਕਦੇ ਹੈ, ਉਹਦਾ ਉਲਟਾ ਕਰਕੇ ਲਿਖਣਾ ਹੈ, ਵਿਰੋਧੀ ਲਿਖਣਾ ਹੈ, ਤੇ ਤੁਹਾਨੂੰ ਵਾਕਾਂ ਦੇ ਵਿੱਚ ਇਸ ਤਰ੍ਹਾਂ ਵੀ ਆ ਸਕਦੇ ਹੈ। ਤੇ ਇਹ ਵੀ ਹੈ ਇੱਕ, ਤੇ ਦੇਖਦੇ ਹਾਂ, ਵਾਕਾਂ ਵਿੱਚ ਦਿਖਾਏ ਸ਼ਬਦਾਂ ਦੇ ਵਿਰੋਧੀ ਸ਼ਬਦ ਲਿਖੋ। ਇਹ ਖੇਤ ਵੱਡਾ ਹੈ। ਹੁਣ ਜਿਹੜਾ ਵੱਡਾ ਹੈ, ਖੇਤ ਦਾ ਕੋਈ ਵਿਰੋਧੀ ਨਹੀਂ ਨਾ ਹੋ ਸਕਦਾ, ਵੱਡੇ ਦਾ ਆਣਾ ਨਾ। ਵੱਡੇ ਦਾ ਉਲਟਾ ਕੀ ਆ ਗਿਆ? ਛੋਟਾ। ਇਹ ਖੇਤ ਛੋਟਾ ਹੈ, ਠੀਕ ਹੈ? ਇਹਦਾ ਵਿਰੋਧੀ ਕੀ ਆ ਜਾਏਗਾ? ਛੋਟਾ। ਅਗਲਾ ਹੈ, ਇਹ ਸੜਕ ਉੱਚੀ ਹੈ। ਸੜਕ ਦਾ ਵਿਰੋਧੀ ਤਾਂ ਕੁਝ ਨਹੀਂ ਹੈ ਨਾ, ਉੱਚੀ ਦਾ ਆਏਗਾ ਨਾ। ਉੱਚੀ ਦਾ ਕੀ ਆ ਜਾਊਗਾ? ਨੀਵੀਂ। ਇਹ ਸੜਕ ਨੀਵੀਂ ਹੈ। ਇਹ ਕਮੀਜ਼ ਖੁੱਲੀ ਹੈ, ਤੇ ਖੁੱਲੀ ਦਾ ਕੀ ਆ ਜਾਊਗਾ? ਤੰਗ। ਇਹ ਕਮੀਜ਼ ਤੰਗ ਹੈ। ਅਗਲਾ ਹੈ, ਰਮਨ ਸੱਚੀ ਹੈ। ਰਮਨ ਸੱਚੀ ਹੈ। ਸੱਚੀ ਦਾ ਕੀ ਆ ਜਾਊਗਾ? ਝੂਠੀ। ਰਮਨ ਝੂਠੀ ਹੈ। ਗੁਰਮਨ ਰੋ ਰਹੀ ਹੈ। ਗੁਰਮਨ ਰੋ ਦਾ ਕੀ ਆ ਜਾਊਗਾ? ਹੱਸ ਰਹੀ ਹੈ। ਗੁਰਮਨ ਹੱਸ ਰਹੀ ਹੈ। ਤੇ ਅੱਗੋਂ ਆਪਾਂ ਇਹਦੇ ਕੁਐਸਚਨ ਆਨਸਰ ਇਸ ਲੈਸਨ ਦੇ ਕਰ ਲੈਂਦੇ ਹਾਂ। ਅਗਲਾ ਕੁਐਸਚਨ ਹੈ ਬੱਚੋ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਕਬੂਤਰ ਕਿੱਥੇ ਉੱਡ ਰਹੇ ਸਨ? ਉਹਨਾਂ ਨੇ ਕੀ ਦੇਖਿਆ? ਕਿੱਥੇ ਉੱਡ ਰਹੇ ਸਨ ਕਬੂਤਰ? ਅਸਮਾਨ ਵਿੱਚ ਉੱਡ ਰਹੇ ਸਨ। ਉਹਨਾਂ ਨੇ ਜ਼ਮੀਨ ਉੱਪਰ ਕੀ ਦੇਖਿਆ ਸੀ? ਦਾਣੇ। ਠੀਕ, ਸ਼ਿਕਾਰੀ ਨੇ ਉਹਨਾਂ ਨੂੰ ਫੜਨ ਲਈ ਦਾਣੇ ਸੁੱਟੇ ਹੋਏ ਸੀ ਨਾ ਜ਼ਮੀਨ ਤੇ, ਤੇ ਉਹਨਾਂ ਨੇ ਕੀ ਦੇਖਿਆ ਸੀ? ਉਹਨਾਂ ਨੇ ਜ਼ਮੀਨ ਉੱਪਰ ਦਾਣੇ ਦੇਖੇ। ਕਬੂਤਰਾਂ ਨੂੰ ਦਾਣਾ ਚੁਗਣ ਤੋਂ ਕਿਸ ਨੇ ਰੋਕਿਆ? ਕੀ ਕਬੂਤਰਾਂ ਨੇ ਉਸ ਦੀ ਗੱਲ ਮੰਨ ਲਈ? ਕੀ ਆ ਜਾਊਗਾ? ਪਹਿਲਾਂ ਕੀ ਲਿਖਣਾ ਹੈ? ਕਬੂਤਰਾਂ ਨੂੰ ਦਾਣਾ ਚੁਗਣ ਤੋਂ ਕਿਸ ਨੇ ਰੋਕਿਆ? ਇੱਕ ਸਿਆਣੇ ਕਬੂਤਰ ਨੇ ਕਬੂਤਰਾਂ ਨੂੰ ਦਾਣਾ ਚੁਗਣ ਤੋਂ ਰੋਕਿਆ। ਦੂਸਰੇ ਦਾ ਕੀ ਆਊਗਾ? ਕੀ ਕਬੂਤਰਾਂ ਨੇ ਉਸ ਦੀ ਗੱਲ ਮੰਨ ਲਈ? ਪਰ ਕਬੂਤਰਾਂ ਨੇ ਉਸ ਦੀ ਕੋਈ ਗੱਲ ਨਾ ਮੰਨੀ। ਠੀਕ ਹੈ। ਅਗਲਾ ਹੈ, ਕਬੂਤਰ ਕਿੱਥੇ ਤੇ ਕਿਉਂ ਫਸ ਗਏ? ਕਬੂਤਰ ਇੱਕ ਜਾਲ ਵਿੱਚ ਫਸ ਗਏ ਕਿਉਂਕਿ ਉਹਨਾਂ ਨੇ ਸਿਆਣੇ ਕਬੂਤਰ ਦੀ ਕੋਈ ਗੱਲ ਨਹੀਂ ਮੰਨੀ। ਠੀਕ ਹੈ, ਨਹੀਂ ਮੰਨੀ ਸੀ ਨਾ ਉਹਨਾਂ ਨੇ ਗੱਲ, ਇਸ ਲਈ ਉਹ ਫਸ ਗਏ। ਅਗਲਾ ਕੁਐਸਚਨ ਹੈ ਬੱਚੋ, ਸਿਆਣੇ ਕਬੂਤਰ ਨੇ ਸਾਰਿਆਂ ਨੂੰ ਕੀ ਕਰਨ ਲਈ ਕਿਹਾ? ਸਿਆਣੇ ਕਬੂਤਰ ਨੇ, ਉੱਤਰ ਕੀ ਆਊਗਾ? ਸਿਆਣੇ ਕਬੂਤਰ ਨੇ ਸਾਰਿਆਂ ਨੂੰ ਮਿਲ ਕੇ ਜ਼ੋਰ ਲਾਉਣ ਨੂੰ ਕਿਹਾ। ਜ਼ੋਰ ਲਾ ਕੇ ਫਿਰ ਉਹ ਉੱਡੂਗੇ ਨਾ। ਕਹਿੰਦਾ ਇੱਕ ਇੱਕ ਕਰਕੇ ਜ਼ੋਰ ਨਾ ਲਾਓ, ਤੁਸੀਂ ਸਾਰੇ ਇਕੱਠੇ ਜ਼ੋਰ ਲਾਉਂਗੇ ਤਾਂ ਅਸੀਂ ਜਾਲ ਸਮੇਤ ਉੱਡ ਜਾਵਾਂਗੇ। ਠੀਕ ਹੈ। ਅਗਲਾ ਕੁਐਸਚਨ ਹੈ, ਕਬੂਤਰ ਜਾਲ ਲੈ ਕੇ ਕਿੱਧਰ ਚਲੇ ਗਏ? ਕਿੱਧਰ ਚਲੇ ਗਏ ਸੀ? ਕਬੂਤਰ ਜਾਲ ਲੈ ਕੇ ਇੱਕ ਜੰਗਲ ਵੱਲ ਚਲੇ ਗਏ।
ਅਗਲਾ ਹੈ, ਕਬੂਤਰਾਂ ਨੇ ਮਿਲ ਕੇ ਕੀ ਵਾਅਦਾ ਕੀਤਾ? ਕਬੂਤਰਾਂ ਨੇ ਮਿਲ ਕੇ ਇਹ ਵਾਅਦਾ ਕੀਤਾ ਕਿ ਉਹ ਹਮੇਸ਼ਾ ਸਿਆਣੇ ਕਬੂਤਰ ਦੀ ਗੱਲ ਮੰਨਣਗੇ। ਠੀਕ ਹੈ? ਪਹਿਲਾਂ ਨਹੀਂ ਮੰਨਦੇ ਸੀ ਨਾ ਕਿ ਇਹ ਤਾਂ ਐਸੇ ਏਦਾਂ ਹੀ ਬੋਲਦਾ, ਝੂਠ ਬੋਲਦਾ। ਤੇ ਕੀ ਆ ਜਾਊਗਾ? ਕੀ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕੀ ਵਾਅਦਾ ਕੀਤਾ ਸੀ ਕਿ ਉਹ ਹਮੇਸ਼ਾ ਸਿਆਣੇ ਕਬੂਤਰ ਦੀ ਗੱਲ ਮੰਨਣਗੇ। ਠੀਕ ਹੈ ਬੱਚੋ? ਤੇ ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ? ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਤੁਸੀਂ ਆਪਣੇ ਆਪ ਲਿਖਣਾ ਹੈ, ਕਿ ਸਾਨੂੰ ਕਿਸੇ ਸਿਆਣੇ ਬੰਦੇ ਦੀ ਵੀ ਗੱਲ ਮੰਨਣੀ ਚਾਹੀਦੀ ਹੈ। ਜੇ ਕੋਈ ਸਿਆਣੀ ਗੱਲ ਕਰਦਾ ਹੈ, ਸੱਚੀ ਗੱਲ ਕਰਦਾ ਹੈ, ਤਾਂ ਸਾਨੂੰ ਉਹਦਾ ਕਦੀ-ਕਦੀ ਕਹਿਣਾ ਵੀ ਮੰਨਣਾ ਚਾਹੀਦਾ, ਗੱਲ ਮੰਨ ਲੈਣੀ ਚਾਹੀਦੀ ਹੈ। ਠੀਕ ਹੈ ਬੱਚੋ, ਇੱਥੇ ਹੀ ਆਪਣਾ ਇਹ ਲੈਸਨ ਚੌਥਾ ਖਤਮ ਹੁੰਦਾ ਹੈ ਤੇ ਅਗਲੀ ਕਲਾਸ ਦੇ ਵਿੱਚ ਆਪਾਂ ਪੰਜਵਾਂ ਲੈਸਨ ਕਰਾਂਗੇ। ਤੇ ਬੱਚੋ, ਜੋ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਜੇ ਕੋਈ ਪੰਜਾਬੀ ਸਿੱਖਣਾ ਚਾਹੁੰਦਾ ਹੈ ਜਾਂ ਜਿਨ੍ਹਾਂ ਨੂੰ ਕੁਐਸਚਨ ਆਨਸਰ ਚਾਹੀਦੇ ਹੈ, ਤਾਂ ਤੁਸੀਂ ਉਹਨਾਂ ਨੂੰ ਵੀ ਤੁਸੀਂ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਪੜ੍ਹਾਈ ਕਰਨੀ ਈਜ਼ੀ ਹੋ ਜਾਏ। ਠੀਕ ਹੈ? ਇੱਕ ਤੁਹਾਡੇ ਵੱਲੋਂ ਹੈਲਪ ਹੋ ਜਾਊਗੀ ਕਿਸੇ ਦੇ ਲਈ। ਠੀਕ ਹੈ ਬੱਚੋ? ਤੇ ਚਲੋ, ਮਿਲਦੇ ਹਾਂ ਆਪਾਂ ਅਗਲੀ ਕਲਾਸ ਦੇ ਵਿੱਚ। Okay, bye bye, take care, thank you.